ਦੋ ਜਣੇ ਆਏ ਆ, ਉਹਨਾਂ ਪਿੱਛੋਂ ਕੰਧ ਜਿਹੜੀ ਉਹਨਾਂ ਨੇ ਤੋੜ ਕੇ 80 ਲੱਖ 90 ਲੱਖ ਦੀ ਚਾਂਦੀ ਹੋਣੀ ਤੇ 1.25 ਕਰੋੜ ਦੇ ਲਾਗੇ ਜਾ ਕੇ ਜਿਹੜਾ ਨੁਕਸਾਨ ਉਹਨਾਂ ਨੇ ਸਾਰਾ ਕੀਤਾ। ਦਰੋਹ ਵਿੱਚ ਰੱਖਿਆ ਸੀ ਗੱਲੇ ਜਿਹੜੇ ਆ, ਉਹ ਹੀ ਪੁੱਟ ਕੇ ਲੈ ਗਏ ਸਾਰੇ ਹੀ ਉਹ।
ਪੰਜਾਬ ਦੇ ਵਿੱਚ ਲਗਾਤਾਰ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਵੱਧਦੀਆਂ ਹੀ ਜਾ ਰਹੀਆਂ ਨੇ ਅਤੇ ਇਹ ਵਾਰਦਾਤਾਂ ਰੁਕਣ ਦਾ ਨਾਂ ਹੀ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ। ਦੱਸ ਦਈਏ, ਅੰਮ੍ਰਿਤਸਰ ਦੇ ਖੰਡ ਵਾਲਾ ਇਲਾਕੇ ਦੇ ਵਿੱਚ ਦੇਰ ਰਾਤ ਚੋਰਾਂ ਦੇ ਵੱਲੋਂ ਇੱਕ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਚੋਰ ਦੁਕਾਨ ਦੀ ਪਿਛਲੀ ਕੰਧ ਤੋੜ ਕੇ ਦੁਕਾਨ ਦੇ ਅੰਦਰ ਦਾਖਲ ਹੋ ਗਏ ਅਤੇ ਸੋਨਾ, ਚਾਂਦੀ ਅਤੇ ਨਕਦੀ ਲੈ ਕੇ ਫਰਾਰ ਹੋ ਗਏ। ਸੋ ਇਹ ਸਾਰੀ ਘਟਨਾ ਦੁਕਾਨ ਦੇ ਵਿੱਚ ਲੱਗੇ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਸੋ ਜਦੋਂ ਇਸ ਬਾਬਤ ਪੀੜਤ ਦੁਕਾਨ ਮਾਲਿਕ ਮਨੀਸ਼ ਕੁਮਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਸ ਦੀ ਚਰਨਜੀਤ ਸਿੰਘ ਜਵੈਲਰਸ ਨਾਂ ਦੀ ਦੁਕਾਨ ਹੈ ਤੇ ਦੇਰ ਰਾਤ ਚੋਰਾਂ ਦੇ ਵੱਲੋਂ ਉਸ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਪੀੜਤ ਦੁਕਾਨ ਮਾਲਕ ਦਾ ਕਹਿਣਾ ਹੈ ਕਿ 90 ਲੱਖ ਰੁਪਏ ਦੇ ਕਰੀਬ ਚਾਂਦੀ ਅਤੇ ਕੁਝ ਸੋਨਾ ਤੇ 7-8 ਲੱਖ ਰੁਪਏ ਦੇ ਕਰੀਬ ਕੈਸ਼ ਲੈ ਕੇ ਚੋਰ ਰਫੂ ਚੱਕਰ ਹੋ ਗਏ। ਕਰੋੜਾਂ ਰੁਪਇਆਂ ਦਾ ਉਸ ਦਾ ਨੁਕਸਾਨ ਹੋ ਗਿਆ। ਸੋ ਪੀੜਤ ਦੁਕਾਨ ਮਾਲਕ ਨੇ ਇਨਸਾਫ ਦੀ ਮੰਗ ਕੀਤੀ ਹੈ ਅਤੇ ਇਹ ਵੀ ਦੱਸਿਆ ਗਿਆ ਹੈ ਕਿ ਇਸ ਵਾਰਦਾਤ ਨੂੰ ਦੋ ਚੋਰਾਂ ਦੇ ਵੱਲੋਂ ਅੰਜਾਮ ਦਿੱਤਾ ਗਿਆ। ਸੋ ਅੱਗੇ ਗੱਲਬਾਤ ਕਰਦੇ ਹਾਂ, ਪੀੜਤ ਦੁਕਾਨ ਮਾਲਕ ਮਨੀਸ਼ ਕੁਮਾਰ ਨੇ ਕੀ ਕੁਝ ਕਿਹਾ, ਉਹ ਸੁਣਦੇ ਹਾਂ।
ਇਹ ਕੱਲ੍ਹ ਰਾਤ ਕੋਈ ਤਕਰੀਬਨ 2 ਕੁ ਵਜੇ ਨਾ ਕੋਈ ਦੋ ਜਣੇ ਆਏ ਆ, ਉਹਨਾਂ ਪਿੱਛੋਂ ਕੰਧ ਜਿਹੜੀ ਉਹਨਾਂ ਨੇ ਤੋੜ ਕੇ ਜਿਹੜਾ ਅੰਦਰ ਸਾਰਾ ਸਮਾਨ ਸੀ ਚਾਂਦੀ ਦਾ, ਕੋਈ ਤਕਰੀਬਨ 80 ਲੱਖ 90 ਲੱਖ ਦੀ ਚਾਂਦੀ ਹੋਣੀ ਤੇ 1.25 ਕਰੋੜ ਦੇ ਲਾਗੇ ਜਾ ਕੇ ਜਿਹੜਾ ਨੁਕਸਾਨ ਉਹਨਾਂ ਨੇ ਸਾਰਾ ਕੀਤਾ। ਜੋ ਵੀ ਆਪਣੀ ਕੀਮਤੀ ਚੀਜ਼ ਹੈ, ਕੈਸ਼ ਹੈ, 3-4 ਲੱਖ 5-4 ਜਿਹੜਾ ਕੈਸ਼ ਹੈ ਉਹ ਵੀ ਲੈ ਗਏ ਆ।
ਕੋਈ ਸੀ
ਜਿਹੜੇ ਦਰੋਹ ਵਿੱਚ ਰੱਖਿਆ ਸੀ ਗੱਲੇ ਜਿਹੜੇ ਆ, ਉਹ ਵੀ ਪੁੱਟ ਕੇ ਲੈ ਗਏ ਸਾਰੇ ਹੀ ਉਹ। ਹਾਂਜੀ।
ਕੋਈ CCTV ਆਈ ਸਾਹਮਣੇ?
CCTV ਦੋ ਜਣੇ ਆਏ ਆ, ਹੁਣ ਇਹ ਨਹੀਂ ਪਤਾ ਉਹ ਕਿੱਧਰੋਂ ਦੀ ਆਏ, ਕਿੱਧਰੋਂ ਦੀ ਨਹੀਂ ਆਏ। ਹੁਣ ਥੋੜ੍ਹਾ ਚਲੋ ਜਾਂਚ ਪੜਤਾਲ ਕਰਾਂਗੇ ਅਤੇ ਫਿਰ ਜਿਹੜੀ ਬਣਦੀ ਕਾਰਵਾਈ ਉਹ ਆਪਣੇ ਜਿੰਨੇ ਆਪਣੇ ਮੁਲਾਜ਼ਮ ਸਾਥੀ ਉਹਨਾਂ ਨੂੰ ਦੇਵਾਂਗੇ।
ਸੋ ਉਧਰ ਹੀ ਦੂਜੇ ਪਾਸੇ ਪੁਲਿਸ ਅਧਿਕਾਰੀ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਕੀ ਕੁਝ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ ਵੀ।
ਗੱਲ ਹੋਈ ਹੈ ਜੀ, ਗੁਰਦੁਆਰਾ ਸ੍ਰੀ ਹਰਗੋਬਿੰਦ ਪਾਤਸ਼ਾਹ ਜੀ ਦਾ ਖੰਡ ਵਾਲੇ ਪੈਂਦਾ ਤੇ ਚਰਨਜੀਤ ਸਿੰਘ ਜਿਊਲਰ ਦੀ ਦੁਕਾਨ ਆ, ਉੱਥੇ ਰਾਤ ਚੋਰੀ ਹੋਈ ਆ। ਉਹ ਦੇਖ ਲੈਂਦੇ ਆ, CCTV ਕੈਮਰੇ ਚੈੱਕ ਕਰ ਰਹੇ ਆ ਤੇ ਟਰੇਸ ਕਰਾਂਗੇ ਜੀ, ਬੰਦੇ ਫੜਾਂਗੇ।
Chardikla Time TV ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਵਿਸ਼ੇਸ਼ ਰਿਪੋਰਟ।